taran taran ਜ਼ਿਲ੍ਹੇ ਦੇ ਪੱਟੀ ਸ਼ਹਿਰ ਦਾ ਇੱਕ ਸ਼ਾਹੂਕਾਰ ਸੀ, ਜਿਸ ਦਾ ਨਾਂ ਸੀ ਦੁਨੀ ਚੰਦ। ਦੁਨੀ ਚੰਦ ਦੀਆਂ ਸੱਤ ਧੀਆਂ ਸੀ। ਉਸ ਦੀ ਸਭ ਤੋਂ ਛੋਟੀ ਧੀ bibi rajni ਪਰਮਾਤਮਾ ਨੂੰ ਬਹੁਤ ਮੰਨਦੀ ਸੀ। ਉਸ ਦਾ ਪਰਮਾਤਮਾ ਵਿੱਚ ਬਹੁਤ ਵਿਸ਼ਵਾਸ ਸੀ। ਉਹ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਸੀ। ਇੱਕ ਦਿਨ ਦੁਨੀ ਚੰਦ ਆਪਣੀਆਂ ਸਾਰੀਆਂ ਧੀਆਂ ਨੂੰ ਪੁੱਛਦਾ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ? ਤਾਂ ਛੇ ਧੀਆਂ ਕਹਿੰਦੀਆਂ ਨੇ ਕਿ ਪਿਤਾ ਜੀ, ਅਸੀਂ ਤਾਂ ਤੁਹਾਡਾ ਦਿੱਤਾ ਖਾਂਦੀਆਂ ਹਾਂ, ਜੋ ਸਾਨੂੰ ਐਸ਼ੋ ਆਰਾਮ ਮਿਲੇ ਨੇ, ਸਭ ਦੇ ਮਾਲਕ ਤੁਸੀਂ ਹੋ। ਪਰ bibi rajni ਪਰਮਾਤਮਾ ਵਿੱਚ ਵਿਸ਼ਵਾਸ ਰੱਖਦੀ ਸੀ। ਉਹ ਕਹਿੰਦੀ ਹੈ ਕਿ ਮੈਨੂੰ ਦੇਣ ਵਾਲੇ ਤੁਸੀਂ ਨਹੀਂ, ਮੈਨੂੰ ਤਾਂ ਦੇਣ ਵਾਲਾ ਰੱਬ ਹੈ। ਮੈਨੂੰ ਹੀ ਨਹੀਂ ਸਗੋਂ ਤੁਹਾਨੂੰ ਵੀ, ਇਸ ਸਾਰੀ ਦੁਨੀਆ ਨੂੰ ਦੇਣ ਵਾਲਾ ਰੱਬ ਹੈ। ਉਹ ਤਾਂ ਪੱਥਰਾਂ ਵਿੱਚ ਵੀ ਕੀੜੀਆਂ ਨੂੰ ਭੋਜਨ ਦੇ ਦਿੰਦਾ ਹੈ। ਇਹ ਸੁਣ ਕੇ ਦੁਨੀ ਚੰਦ ਗੁੱਸੇ ਵਿੱਚ ਆ ਗਿਆ। ਉਸਨੇ ਆਪਣੀ ਧੀ rajni ਦਾ ਵਿਆਹ ਇੱਕ ਕੋਹੜ ਪੀੜਤ ਪਿੰਗਲੇ ਨਾਲ ਕਰ ਦਿੱਤਾ ਤੇ ਕਿਹਾ, ਮੈਂ ਦੇਖਾਂਗਾ ਹੁਣ ਤੈਨੂੰ ਦੇਣ ਵਾਲਾ ਕੌਣ ਹੈ। ਦੁਨੀ ਚੰਦ ਦੀ ਪਤਨੀ ਅਤੇ ਉਸ ਦੀਆਂ ਧੀਆਂ ਬਹੁਤ ਦੁਖੀ ਸੀ, ਪਰ ਆਪਣੇ ਪਿਓ ਅੱਗੇ ਉਹਨਾਂ ਦੀ ਕੋਈ ਪੇਸ਼ ਨਾ ਚੱਲੀ ਤੇ bibi rajni ਸਭ ਨੂੰ ਪਰਮਾਤਮਾ ਦਾ ਭਾਣਾ ਮੰਨਦੇ ਹੋਏ bibi rajni ਆਪਣੇ ਪਤੀ ਨੂੰ ਇੱਕ ਛੋਟੀ ਰੇਹੜੀ ਵਿੱਚ ਬਿਠਾ ਕੇ ਉੱਥੋਂ ਚੱਲ ਪਏ। bibi rajni ਪਿੰਡ-ਪਿੰਡ ਜਾ ਕੇ ਆਪਣੇ ਪਤੀ ਅਤੇ ਆਪਣੇ ਲਈ ਭੋਜਨ ਦਾ ਪ੍ਰਬੰਧ ਕਰਦੀ। ਇੱਕ ਦਿਨ ਉਹ ਚਲਦੇ ਚਲਦੇ ਉਹ ਚੱਕ ਰਾਮਦਾਸ ਇੱਕ ਬੇਰੀ ਕੋਲ ਪਹੁੰਚੇ। ਉਹਨਾਂ ਨੇ ਆਪਣੇ ਪਤੀ ਨੂੰ ਬੇਰੀ ਕੋਲੇ ਬਿਠਾਇਆ ਤੇ ਆਪ ਭੋਜਨ ਲੈਣ ਲਈ ਚਲੇ ਗਏ। rajni ਦਾ ਪਤੀ ਜਿਸ ਬੇਰੀ ਥੱਲੇ ਬੈਠਾ ਸੀ, ਉਸ ਉੱਪਰ ਬਹੁਤ ਸਾਰੇ ਕਾਂ ਬੈਠੇ ਸਨ। ਬੇਰੀ ਕੋਲ ਇੱਕ ਛੱਪੜੀ ਸੀ। ਕਾਂ ਉਸ ਛੱਪੜੀ ਵਿੱਚ ਡੁਬਕੀ ਲਾਉਂਦੇ ਤੇ ਚਿੱਟੇ ਹੋ ਕੇ ਬਾਹਰ ਨਿਕਲਦੇ। ਇਹ ਸਭ ਦੇਖ ਕੇ rajni ਦਾ ਪਤੀ ਹੈਰਾਨ ਹੋ ਗਿਆ। ਉਹ ਰਿੜਦਾ ਰਿੜਦਾ ਛੱਪੜੀ ਦੇ ਨੇੜੇ ਪਹੁੰਚਿਆ। ਉਸਨੇ ਸੋਚਿਆ ਕਿ ਜ਼ਰੂਰ ਇਸ ਛੱਪੜੀ ਉੱਤੇ ਕੋਈ ਪਰਮਾਤਮਾ ਦੀ ਬਖਸ਼ਿਸ਼ ਹੈ, ਜੋ ਕਾਲੇ ਕਾਂ ਚਿੱਟੇ ਹੋ ਕੇ ਨਿਕਲ ਰਹੇ ਨੇ। ਉਸਨੇ ਬੇਰੀ ਦੇ ਟਹਿਣੇ ਨੂੰ ਫੜ ਕੇ ਛੱਪੜੀ ਵਿੱਚ ਡੁਬਕੀ ਲਗਾਈ ਤੇ ਰੋਗ ਰਹਿਤ ਹੋ ਗਿਆ। ਉਹ ਬੇਰੀ ਥੱਲੇ ਹੀ ਬੈਠ ਕੇ ਆਪਣੀ ਪਤਨੀ ਦੀ ਉਡੀਕ ਕਰਨ ਲੱਗਾ। ਜਦੋਂ bibi rajni ਪਹੁੰਚੀ ਤਾਂ ਉਹਨਾਂ ਨੇ ਉਸ ਤੋਂ ਆਪਣੇ ਪਤੀ ਬਾਰੇ ਪੁੱਛਿਆ ਤਾਂ ਉਸਨੇ ਕਿਹਾ, ਮੈਂ ਹੀ ਤੇਰਾ ਪਤੀ ਹਾਂ। ਪਰ bibi rajni ਨੂੰ ਉਸ ਤੇ ਯਕੀਨ ਨਾ ਆਇਆ। ਤਾਂ ਉਸ ਤੇ ਯਾਦ ਆਇਆ, ਉਸਨੇ ਜਿਸ ਹੱਥ ਨਾਲ ਟਹਿਣੇ ਨੂੰ ਫੜ ਕੇ ਛੱਪੜੀ ਵਿੱਚ ਡੁਬਕੀ ਲਗਾਈ ਸੀ, ਉਹ ਹੱਥ ਤਾਂ ਹਜੇ ਠੀਕ ਨਹੀਂ ਸੀ। ਤਾਂ ਉਸਨੇ bibi rajni ਦੇ ਸਾਹਮਣੇ ਉਸ ਹੱਥ ਨੂੰ ਛੱਪੜੀ ਵਿੱਚ ਡੁਬੋਇਆ ਤਾਂ ਹੱਥ ਬਿਲਕੁਲ ਠੀਕ ਹੋ ਗਿਆ। ਉਹਨਾਂ ਦੋਵਾਂ ਨੇ ਪਰਮਾਤਮਾ ਦਾ ਸ਼ੁਕਰ ਕੀਤਾ। bibi rajni ਦੇ ਪਤੀ ਨੇ ਕਿਹਾ ਕਿ ਤੇਰਾ ਪਰਮਾਤਮਾ ਵਿੱਚ ਅਟੁੱਟ ਵਿਸ਼ਵਾਸ ਸੀ, ਉਹਨਾਂ ਨੇ ਆਪਣੇ ਕਸ਼ਟ ਦੂਰ ਕਰ ਦਿੱਤੇ। ਉਹਨਾਂ ਦੋਵਾਂ ਨੇ ਪਰਮਾਤਮਾ ਦਾ ਸ਼ੁਕਰ ਕੀਤਾ। ਇਹ ਬੇਰੀ ਅੱਜ ਕੱਲ੍ਹ ਸ੍ਰੀ darbar sahib ਅੰਮ੍ਰਿਤਸਰ ਵਿੱਚ ਦੁੱਖ ਭੰਜਨੀ ਬੇਰੀ ਦੇ ਨਾਂ ਨਾਲ ਪ੍ਰਸਿੱਧ ਹੈ।